Prime News ਦੇ ਵਿੱਚ ਤੁਹਾਡਾ ਸਵਾਗਤ ਹੈ। ਖਬਰ ਪਟਿਆਲਾ ਤੋਂ ਹੈ, ਜਿੱਥੇ ਇੱਕ ਪਾਸੇ ਨਰੇਂਦਰ ਮੋਦੀ ਤੀਜੀ ਵਾਰ ਪ੍ਰਧਾਨ ਮੰਤਰੀ ਦੀ ਸਹੁੰ ਚੁੱਕ ਰਹੇ ਸਨ ਤੇ ਉੱਥੇ ਹੀ ਪਟਿਆਲਾ ਦੇ ਮਸ਼ਹੂਰ ਜੋੜੀਆਂ ਭੱਠੀਆਂ ਇਹ ਉਹ ਥਾਂ ਹੈ ਜਿੱਥੇ ਨਰੇਂਦਰ ਮੋਦੀ ਪਟਿਆਲਾ ਆਉਂਦੇ ਆ ਤਾਂ ਆਪਣੇ ਬਚਪਨ ਦਾ ਜ਼ਿਕਰ ਕਰਦੇ ਆ। ਉੱਥੇ ਦੱਸ ਦਈਏ ਕਿ ਪਟਿਆਲਾ ਦੇ ਜੋੜੀਆਂ ਭੱਠੀਆਂ ਵਿੱਚ ਆਉਂਦੇ ਸਨ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਮਿਲਦੇ ਸਨ, ਤੇ ਉੱਥੇ ਹੀ ਉਸ ਅੱਜ ਉਸ ਥਾਂ ਤੇ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਵੱਲੋਂ ਲੱਡੂ ਵੰਡ ਕੇ ਖੁਸ਼ੀ ਜ਼ਾਹਿਰ ਕੀਤੀ ਗਈ।
ਲੋ ਯਾਰ।
ਹੁਣ ਇੱਕ ਵਾਰ ਫਿਰ ਨਰੇਂਦਰ ਮੋਦੀ ਪ੍ਰਧਾਨ ਮੰਤਰੀ ਅ, ਬਣ ਗਏ ਨੇ ਤੇ ਉਹਨਾਂ ਨੇ ਅ, ਜ਼ਿਕਰ ਕੀਤਾ ਕਿ ਨਰੇਂਦਰ ਮੋਦੀ ਦੇ ਪ੍ਰਧਾਨ ਮੰਤਰੀ ਬਣਨ ਤੇ ਫਿਰ ਦੇਸ਼ ਦੀ ਤਰੱਕੀ, ਦੇਸ਼ ਤੇ ਇੱਕ ਵਾਰ ਫਿਰ ਤਰੱਕੀ ਦੇ ਵੱਲ ਤੁਰ ਗਿਆ।
ਸਾਡੇ ਦੇਸ਼ ਦੇ ਯਸ਼- ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਤੀਜੀ ਵਾਰ ਉਹਨਾਂ ਨੇ ਅੱਜ ਸ਼੍ਰੀ ਮੋਦੀ ਜੀ ਨੇ ਪ੍ਰਧਾਨ ਮੰਤਰੀ ਦੀ ਸਹੁੰ ਚੱਕੀ ਹੈ। ਲੋਕਾਂ ਨੇ ਜਿਹੜਾ ਦਸ ਸਾਲਾਂ ਦਾ ਕੰਮ ਦੇਖ ਕੇ ਨਰਿੰਦਰ ਮੋਦੀ ਜੀ ਨੂੰ ਇਸ ਵਾਰ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਾਇਆ ਹੈ। ਜੋ ਦਸ ਸਾਲਾਂ ਦੇ ਵਿੱਚ ਕੰਮ ਦੀ ਰਫ਼ਤਾਰ ਪੂਰੇ ਹਿੰਦੁਸਤਾਨ ਦੇ ਵਿੱਚ ਹੋਈ ਹੈ, ਉਹ ਪੂਰੇ ਵਰਲਡ ਦੇ ਵਿੱਚ ਮਸ਼ਹੂਰ ਹੋਇਆ ਹੈ। ਚਾਹੇ ਕਿਸੇ ਨੇ ਬਾਹਰ ਜਾਣਾ ਹੈ, ਚਾਹੇ ਭਾਰਤ ਤੋਂ ਬਾਹਰ, ਜਿੰਨਾ ਹਿੰਦੁਸਤਾਨ ਦਾ ਨਾਮ ਹੋਇਆ ਹੈ, ਅੱਜ ਤੱਕ ਸੱਤਰ ਸਾਲਾਂ ਦੇ ਵਿੱਚ ਨਹੀਂ ਹੋਇਆ। ਚਾਹੇ ਤੁਸੀਂ ਆਯੁਸ਼ਮਾਨ ਯੋਜਨਾ ਨੂੰ ਲੈ ਕੇ ਲੈ ਲਓ, ਚਾਹੇ ਕਿਸੇ ਗਰੀਬ ਬੰਦੇ ਦਾ ਇਲਾਜ ਕਰਵਾਉਣਾ ਹੈ, ਪੰਜ ਲੱਖ ਰੁਪਏ ਤੱਕ ਦਾ ਜਿਹੜਾ ਇਲਾਜ ਹੈ ਹਮੇਸ਼ਾ ਫ੍ਰੀ, ਜਿਹੜਾ ਆਪਾਂ ਗਰੀਬ ਬੰਦਾ ਕਰਾ ਨਹੀਂ ਸਕਦਾ ਸੀਗਾ। ਹੋਰ ਵੀ ਐਸੇ ਜਿਹੜੇ ਕੰਮ ਨੇ, ਤਿੰਨ ਸੌ ਸੱਤਰ ਦੀ ਜਿਹੜੀ ਧਾਰਾ ਹੈ ਉਹ ਤੋੜੀ ਗਈ। ਬਹੁਤ ਹਰ ਘਰ ਦੇ ਵਿੱਚ ਜੋ ਸੱਤਰ ਪਰਸੈਂਟ ਲੋਕਾਂ ਨੂੰ ਜਿਹੜੀ ਕਣਕ ਹੈ ਉਹ ਫ੍ਰੀ ਜਿਹੜੀ ਦਿੱਤੀ ਗਈ। ਐਸੇ ਬਹੁਤ ਕੰਮ ਹੈ, ਪ੍ਰਧਾਨ ਮੰਤਰੀ ਆਵਾਸ ਯੋਜਨਾ, ਪ੍ਰਧਾਨ ਮੰਤਰੀ ਨਿਧੀ ਯੋਜਨਾ, ਬਹੁਤ ਐਸੀ ਯੋਜਨਾ ਹੈਗੀਆਂ ਲੋਕਾਂ ਨੂੰ, ਗਰੀਬ ਵਿਅਕਤੀਆਂ ਨੂੰ ਜਿਹੜਾ ਧਿਆਨ ਦੇ ਵਿੱਚ ਰੱਖ ਕੇ ਜਿਹੜਾ ਇਹ ਕਾਰਿਆ ਕੀਤੇ ਗਏ ਨੇ। ਅਸੀਂ ਮ- ਪ੍ਰਧਾਨ ਮੰਤਰੀ ਮੋਦੀ ਜੀ ਨੂੰ, ਦੇਖੋ ਅੱਜ ਅਸੀਂ ਉੱਥੇ ਖੜੇ ਆ ਜਿੱਥੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਜੋੜੀਆਂ ਭੱਠੀਆਂ ਦਾ ਜਿਹੜਾ ਪਟਿਆਲਾ ਰੈਲੀ ਦੇ ਵਿੱਚ ਆਏ ਸੀ ਤੇ ਆਪਣਾ ਨਾਮ ਲਿੱਤਾ ਸੀਗਾ। ਸਾਡੇ ਜੋੜੀਆਂ ਭੱਠੀਆਂ ਨਿਵਾਸੀਆਂ ਲਈ ਇਹ ਇੱਕ ਖੁਸ਼ੀ ਦਾ ਪਲ ਹੈ ਤੇ ਭਾਰਤੀ ਜਨਤਾ ਪਾਰਟੀ ਪਟਿਆਲਾ ਵੱਲੋਂ ਅਸੀਂ ਅੱਜ ਵਰਕਰ ਜਿਹੜੇ ਉਰੇ ਇਕੱਠੇ ਹੋਏ ਆ, ਉਹ ਅੱਜ ਉਰੇ ਲੱਡੂ ਵੰਡ ਰਹੇ ਨੇ, ਖੁਸ਼ੀ ਮਨਾ ਰਹੇ ਨੇ। ਸਾਰੇ ਲੋਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਤੇ ਅੱਗੇ ਵੀ ਜਿਹੜਾ ਇਹ ਕਾ-
ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਜੈ ਮਾਈ, ਜੈ ਮਹਾਕਾਲ। ਸਹੀ ਮਾਇਨਿਆਂ ਦੇ ਵਿੱਚ ਕੋਈ ਸ਼ਬਦ ਨਹੀਂ ਜਿਨ੍ਹਾਂ ਨਾਲ ਭਾਰਤ ਸਰਕਾਰ ਦੇ ਜੋ ਨੁਮਾਇੰਦਗੀ ਕਰਨ ਜਾ ਰਹੇ ਆ ਤੀਜੀ ਵਾਰ ਨਰਿੰਦਰ ਭਾਈ ਮੋਦੀ ਜੀ ਦੇ, ਜੋ ਉਹਨਾਂ ਨੇ ਉਪਕਾਰ ਸਾਡੇ ਤੇ ਕੀਤਾ, ਸਮੁੱਚੇ ਪੰਜਾਬ ਤੇ ਕੀਤਾ, ਖਾਸ ਕਰਕੇ ਸਰਦਾਰ ਰਵਨੀਤ ਸਿੰਘ ਬਿੱਟੂ ਉਹਨਾਂ ਦੇ ਕੀਤਾ, ਕਿਉਂਕਿ ਜੋ ਕਿਹਾ ਸੋ ਉਹਨਾਂ ਨੇ ਕਰ ਦਿਖਾਇਆ। ਜੋ ਦੇਸ਼ ਦੇ ਬੜੇ ਸੀਨੀਅਰ ਮੰਤਰੀ ਲੁਧਿਆਣਾ ਫੇਰੀ ਦੇ ਦੌਰਾਨ ਅਮਿਤ ਸ਼ਾਹ ਜੀ ਆਪਣਾ ਵਾਅਦਾ ਕਰਕੇ ਗਏ ਸੀ, ਉਹਨਾਂ ਨੇ ਉਹ ਵਾਅਦਾ ਪੰਜਾਬੀਆਂ ਨਾਲ, ਸਮੁੱਚੀ ਪੰਜਾਬ ਦੀ ਕਾਇਨਾਤ ਨਾਲ ਅੱਜ ਕੰਪਲੀਟ ਕਰਤਾ। ਉਹ ਆਪਣੇ ਵਾਅਦੇ ਤੇ ਖਰੇ ਉਤਰੇ ਆ। ਪਰ ਪ੍ਰਧਾਨ ਜੀ ਦੇ, ਸਰਦਾਰ ਰਵਨੀਤ ਸਿੰਘ ਬਿੱਟੂ ਜੀ ਦੇ ਮੰਤਰੀ ਬਣਨ ਤੇ ਸਮੁੱਚੇ ਪੰਜਾਬ ਵਾਸੀਆਂ ਨੂੰ, ਸਮੁੱਚੇ ਜਿਹੜੇ ਜਸਟਿਸ ਨੂੰ ਪਿਆਰ ਕਰਨ ਵਾਲੇ ਲੋਕ ਆ, ਉਹਨਾਂ ਨੂੰ ਲੱਖ ਲੱਖ ਵਧਾਈਆਂ। ਮਾਤਾ ਰਾਣੀ ਉਹਨਾਂ ਨੂੰ ਚੜ੍ਹਦੀ ਕਲਾ ਦੇ। ਇਸੇ ਤਰ੍ਹਾਂ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬੀਜੇਪੀ ਪੰਜਾਬ ਦੀ ਕਮਾਂਡ ਹੈ, ਪੰਜਾਬ ਸੰਭਾਲ ਕੇ ਸਨਾਤਨ ਅਤੇ ਹਿੰਦੂਆਂ ਦੀ ਰੱਖਿਆ ਕਰ ਸਕਣ।
ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਵਨੀਤ ਬਿੱਟੂ ਵੱਡਾ ਚਿਹਰਾ ਹੋ ਸਕਦੇ ਪੰਜਾਬ ਦੇ ਵਿੱਚ?
ਤੁਹਾਨੂੰ ਲੱਗਦਾ ਵੀ ਜਿਹੜਾ ਅੱਜ ਕਦਮ ਚੱਕਿਆ ਭਾਰਤ ਸਰਕਾਰ ਨੇ, ਵੀ ਉਹਦੇ ਵਿੱਚ ਕੋਈ ਸ਼ੱਕ ਰਹਿ ਗਿਆ?
ਹੂੰ।
ਸਰਦਾਰ ਰਵਨੀਤ ਸਿੰਘ ਬਿੱਟੂ।
ਵਾਹਿਗੁਰੂ।
ਭਾਰਤੀ ਜਨਤਾ ਪਾਰਟੀ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕੋਈ ਵੀ ਸੀਟ ਜਿਹੜੀ ਨਹੀਂ ਆਈ ਹੈਗੀ। ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਪੈਰ ਪਸਾਰ ਸਕਦੀ?
ਇਹ ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਵਿੱਚ ਇਕੱਲਿਆਂ ਇਲੈਕਸ਼ਨ ਲੜ ਕੇ ਜਿਹੜੇ ਭਾਈਚਾਰੇ ਜਿਹੜੇ ਸ਼ਰੀਕੇ ਨਾਲ ਇਲੈਕਸ਼ਨ ਲੜਦੇ ਸੀ, ਉਹਨਾਂ ਨੂੰ ਪਛਾੜਦੇ ਹੋਏ ਤੇ ਜਿਹੜੀ ਅੰਕੜਿਆਂ ਦੀ ਗੁਣਵੱਤਾ ਹੈ ਉਹਨਾਂ ਤੋਂ ਕਈ ਗੁਣਾ ਅੱਗੇ ਲੰਘ ਗਈ। ਤੇ ਸਪਸ਼ਟ ਤੌਰ ਤੇ ਜਿਹੜਾ ਦੋ ਹਜ਼ਾਰ ਸਤਾਈ ਹੈ ਉਹ ਪੰਜਾਬ ਬੀਜੇਪੀ ਦੇ ਹਵਾਲੇ ਕਰਨ ਜਾ ਰਿਹਾ। ਉਹ ਇੱਕ ਮਿੱਠੀ ਜਿਹੜੀ ਆਵਾਜ਼ ਹੈ ਉਹ ਇਸ ਇਲੈਕਸ਼ਨਾਂ ਦੇ ਦੌਰਾਨ ਸੁਣਨ ਨੂੰ ਮਿਲੇ।
ਤੁਸੀਂ ਸਨਾਤਨ ਅ, ਜਿਹੜਾ ਹਿੰਦੂ ਤਖਤ ਹੈ ਉਸ ਦੇ ਉੱਤੇ ਬਿਰਾਜਮਾਨ ਹੋ। ਅਸੀਂ ਗੱਲ ਕਰਨਾ ਚਾਹੁੰਦੇ ਹਾਂ ਕਿ ਬਹੁਤ ਸਾਰੇ ਜਿਹੜੇ ਸਨਾਤਨੀ ਹੈ ਉਹ ਬਹੁਤ ਸਾਰੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਅਯੋਧਿਆ ਵਾਸੀਆਂ ਨੂੰ ਬੜਾ ਭੰਡਦੇ ਹੋਏ ਨਜ਼ਰ ਆ ਰਹੇ ਹੈ, ਇਸ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਜੋ ਉਸ ਕੁਦਰਤ ਨੇ ਬਣਾਇਆ ਘੜਿਆ, ਉਹਨੇ ਭੱਜਣਾ ਵੀ ਹੈ ਤੇ ਪਰਮਾਤਮਾ ਦੇ ਅਸੂਲਾਂ ਤੇ ਕਾਨੂੰਨ ਦੇ ਖਿਲਾਫ ਮਨੁੱਖ ਨਹੀਂ ਜਾ ਸਕਦਾ। ਉਹਨੇ ਜੋ ਸੋਚਿਆ ਉਹ ਸਾਡੇ ਤੋਂ ਕਈ ਗੁਣਾ ਬਿਹਤਰ ਸੋਚਿਆ। ਜੋ ਸਾਡੇ ਉਹਨਾਂ ਭਰਾਵਾਂ ਨੇ ਵੀ ਫੈਸਲਾ ਲਿਆ ਅਯੋਧਿਆ ਵਾਲਿਆਂ ਨੇ, ਲੱਗਦਾ ਸਹੀ ਲਿਆ ਹੋਣਾ। ਅਗਲੇ ਵਾਰ ਜਦੋਂ ਸਤਾਈ ਆਏਗੀ ਜਾਂ ਪਾਰਲੀਮੈਂਟ ਦਾ ਇਲੈਕਸ਼ਨ ਆਏਗਾ, ਵਿੱਚੋਂ ਬਾਈ ਇਲੈਕਸ਼ਨ ਆਉਣਗੇ, ਉਹਨਾਂ ਨੂੰ ਮਾਤਾ ਰਾਣੀ ਸ਼੍ਰੀ ਰਾਮਚੰਦਰ ਮਹਾਰਾਜ ਸਮੱਤ ਬਖਸ਼ਣ ਤੇ ਉਹ ਸਨਾਤਨ ਦੇ ਮੋਢਿਆਂ ਤੇ ਖੜਨ। ਅਸੀਂ ਉਹਨਾਂ ਨੂੰ ਭੰਡਣ ਦੇ ਕਿਸੇ ਵੀ ਪ੍ਰਕਾਰ ਯੋਗ ਨਹੀਂ ਸਮਝਦੇ ਆਪਣੇ ਆਪ ਨੂੰ, ਕਿਉਂਕਿ ਸ਼੍ਰੀ ਰਾਮ ਜੀ ਦੀ ਪ੍ਰਜਾ।
ਇੱਥੇ ਗੱਲ ਕਰ ਲਈ, ਕੰਗਨਾ ਰਣੌਤ ਵਾਲਾ ਮਸਲਾ ਅੱਜ ਕੱਲ੍ਹ ਬਹੁਤ ਜ਼ਿਆਦਾ ਹਾਈਲਾਈਟਡ ਹੈ, ਉਹਦੇ ਵਿੱਚ ਕਿੱਦਾਂ ਦੇਖਦੇ ਹੋ ਤੁਸੀਂ?
ਜਿਹੜਾ ਕੰਗਣਾ ਰਣਾਵਤ ਵਾਲਾ ਮਸਲਾ, ਦੇਖੋ ਜੋ ਕੰਗਣਾ ਰਣਾਵਤ ਨੇ ਚੱਲਦੇ ਕਿਸਾਨੀ ਅੰਦੋਲਨ ਦੇ ਵਿੱਚ ਬਿਆਨ ਦਿੱਤਾ ਸੀ, ਉਹਦੇ ਉੱਤੇ ਸਮੁੱਚੇ ਪੰਜਾਬੀ ਅਸੀਂ ਵੀ ਉਸ ਬਿਆਨ ਦੇ ਖਿਲਾਫ ਸੀ, ਪਰ ਉਹਨੇ ਉਸ ਬਿਆਨ ਤੋਂ ਬਾਅਦ ਮਾਫੀ ਮੰਗ ਕੇ ਤੇ ਉਹ ਕਿਸਾਨੀ ਅੰਦੋਲਨ ਜਿਸ ਕੰਮ ਲਈ ਚੱਲਿਆ ਸੀ ਉਹ ਕਾਨੂੰਨ ਵਾਪਸ ਹੋ ਗਏ ਸੀ। ਜਿਹੜਾ ਇਹ ਕੰਮ ਹੋਇਆ ਉਹਦੇ ਥੱਪੜ ਮਾਰਨ ਵਾਲਾ ਕੁਲਵਿੰਦਰ ਕੌਰ ਜੀ ਵੱਲੋਂ, ਇਹ ਦੇਖੋ ਮੰਦਭਾਗਾ ਤੇ ਬਿਲਕੁਲ ਜਿਹੜੀ ਕਾਰਵਾਈ ਆ ਉਹ ਕੁਲਵਿੰਦਰ ਕੌਰ ਦੇ ਖਿਲਾਫ ਹੋਣੀ ਚਾਹੀਦੀ ਹੈ, ਕਿਉਂਕਿ ਸਾਫ਼ ਤੌਰ ਤੇ ਗੱਲ ਹੈ ਵੀ ਮਨੁੱਖ ਆਪਣੇ ਆਪ ਨੂੰ ਵਰਦੀ ਧਾਰਕ ਇਨਸਾਨ ਦੇ ਕੋਲ ਜਾ ਕੇ ਸੁਰੱਖਿਅਤ ਮਹਿਸੂਸ ਕਰਦਾ। ਇਹ ਸੁਰੱਖਿਆ ਫੋਰਸਾਂ ਦੇ ਰੂਪ ਦੇ ਵਿੱਚ ਜਿਹੜੀ ਵਰਦੀ ਹੈ ਇਹਨਾਂ ਲੋਕਾਂ ਨੂੰ ਮਿਲੀ ਹੈ। ਕੋਈ ਵੀ ਨੌਕਰੀ ਕਰਦਾ ਪੁਲਿਸ ਦੀ, ਫੌਜ ਦੀ, ਅਰਧ ਆਰਮੀ ਦੀ, ਉਹ ਲੋਕ ਵਰਦੀ ਧਾਰਕ ਹੁੰਦੇ ਨੇ ਤੇ ਮਨੁੱਖ ਜੋ ਸਟੇਟ ਦਾ ਜਾਂ ਦੇਸ਼ ਦਾ ਮਨੁੱਖ ਹੈ, ਨਾਗਰਿਕ ਹੈ, ਉਹਦੀ ਰੱਖਿਆ ਵਾਸਤੇ ਹੈ। ਤੇ ਏਅਰਪੋਰਟ ਅਜਿਹੀ ਚੀਜ਼ ਹੈ ਜਿੱਥੇ ਤੁਸੀਂ ਨਾ ਆਪਣਾ ਅਸਲਾ ਲੈ ਕੇ ਸਰਵਾਈਵ ਕਰ ਸਕਦੇ ਹੋ, ਨਾ ਗਨਮੈਨ ਨਾਲ ਲੈ ਕੇ ਸਰਵਾਈਵ ਕਰ ਸਕਦੇ ਹੋ, ਕਿਉਂਕਿ ਉਹ ਸੁਰੱਖਿਆ ਉਹਨਾਂ ਅਧਿਕਾਰੀਆਂ ਦੇ ਹੱਥ 'ਚ ਹੈ, ਕੁਲਵਿੰਦਰ ਕੌਰ ਵਰਗਿਆਂ ਦੇ, ਜਿਨ੍ਹਾਂ ਤੇ ਵਿਸ਼ਵਾਸ ਕਰਕੇ ਅਸੀਂ ਆਪਣਾ ਜਾਨ ਤੇ ਮਾਲ ਏਅਰਪੋਰਟ ਰਾਹੀਂ ਦੂਜੇ ਦੇਸ਼ਾਂ 'ਚ, ਦੂਜੀਆਂ ਸਟੇਟਾਂ 'ਚ ਸਰਵਾਈਵ ਹੁੰਦੇ ਆ। ਪਰ ਇਹ ਦੇਖੋ ਮੰਦਭਾਗਾ, ਜੇ ਉਹਨਾਂ ਨੇ ਕੋਈ ਅਜਿਹੀ ਕਾਰਵਾਈ ਕਰਨੀ ਸੀ, ਕੋਈ ਬਦਲੇ।